ਪਹਿਲੇ ਅਸੀਂ ਸਾਨੂੰ ਗੋਲ ਦੀ ਤਰ੍ਹਾਂ ਬੋਲ ਸਨ ਕਿ ਪੱਗ ਸਟਾਈਲ ਤੇ ਬੰਨੋ। ਅਸੀਂ ਪੱਗ ਸਟਾਈਲ ਤੇ ਉਹਨੂੰ ਚੰਨ ਕਰਕੇ ਬੰਨ੍ਹਿਆ। ਫਿਰ ਉਸ ਤੋਂ ਬਾਅਦ ਬੋਲ ਰਹੇ ਕਿ ਤੁਸੀਂ ਚੰਨ ਕੱਟ ਕੇ ਬੰਨਣਾ ਬੰਨੋ, ਬਲਕਿ ਉਹਦੀ ਵਿੱਚੋਂ ਮਤਲਬ ਚੁੰਝ ਉੱਪਰ ਹੋਣੀ ਚਾਹੀਦੀ ਹੈ। ਅਸੀਂ ਚੁੰਝ ਉੱਪਰ ਕਰਕੇ ਬੰਨੀ।
ये किसने कहा? ये किसने कहा?
ਫਿਰ ਫਿਰ ਹੁਣ ਕਰਕੇ ਬੋਲ ਰਹੇ ਨੇ ਅਸੀਂ ਚੁੰਝ ਉੱਪਰ ਕਰਕੇ ਬੰਨ੍ਹ ਕੇ ਆਏ ਸਾਂ। ਲਾਸਟ ਇਹਨੇ ਖੁਲਾ ਕੇ ਸਾਨੂੰ ਪੱਗ ਦੀ ਤਰ੍ਹਾਂ ਮਾਰਿਆ ਕਿ ਪੱਗ ਦੀ ਤਰ੍ਹਾਂ ਲਾਸਟ ਮਾਰੋ।
ਕਿੰਨੇ ਕਿਹਾ?
Who has said?
Suraj sir ਨੇ ਬੋਲਿਆ ਸੀ।
ਸੁਰਾਜ।
ਬੁਲਾਓ ਜੀ ਉਹਨਾਂ ਨੂੰ, ਬੁਲਾਓ ਨਾ, ਬੁਲਾਓ, ਬੁਲਾਓ।
पगड़ी के लिए बोला है, बस हमने बोला कि आप पगड़ी जो है उसमें अच्छे लगते हो, बस वही। इसके हाथ में ये है सर, इसके हाथ में ऑपरेशन हुआ है, तो ये कहता मैं पगड़ी नहीं बांध सकता।
हमने कहा कोई बात
हमने कहा कोई बात नहीं, तू जो हल्का हल्का जो भी तू बांध सकता है वैसे बांध ले। बाकी इसको कोई ऐसा
यही कहा गया, तुझे क्या
ਨਹੀਂ, ਸਾਨੂੰ
ऐसा
बोलना, यही बोलना।
ऐसे कोई
ਇੱਥੇ ਮਿਸਕਨਸੈਪਸ਼ਨ ਪੈਦਾ ਹੋਈ ਹੈ ਕਿ ਤੁਹਾਨੂੰ ਪਗੜੀ ਬੰਨਣ ਵਾਸਤੇ ਮਨਾ ਕੀਤਾ ਗਿਆ। ਕਿਆ ਇਸ ਤਰ੍ਹਾਂ
ਦੁਮਾਲਾ ਬੰਨਣ ਵਾਸਤੇ ਵੀ ਮਨਾ ਕੀਤਾ ਗਿਆ ਹੈ।
ਦੁਮਾਲਾ ਦੁਮਾਲਾ ਅਸੀਂ ਬੰਨ੍ਹੇ, ਬਾਕੀ ਜਿਹੜੇ ਮੁੰਡੇ ਗੋਲ ਬੰਨ੍ਹਦੇ ਸੀ ਨਾ, ਉਹਨੂੰ ਕਹਿੰਦੇ ਕਿ ਪੱਗਾਂ ਬੰਨ੍ਹ ਕੇ ਆਓ।
ਛੋਟੇ ਪਰਨੇ ਮਨਾ ਕੀਤਾ ਉਹਨਾਂ ਨੇ, ਛੋਟੇ ਪਰਨੇ।
ਜਿਹੜਾ ਤੁਹਾਨੂੰ ਮਨਾ ਕੀਤਾ ਦਸਤਾਰ ਬੰਨਣ ਨੂੰ?
ਮੈਂ ਤੇ ਭਾਈ ਜਿਸ ਪਹਿਲੇ ਗੋਲ ਬੰਨ੍ਹ ਕੇ ਆਉਂਦਾ ਸੀ, ਮੈਨੂੰ ਬੋਲਦੇ ਕਿ ਪੱਗ ਸਟਾਈਲ ਬੰਨ੍ਹ ਕੇ ਆਓ।
ਨਹੀਂ।
ਫਿਰ ਹੁਣ ਅਸੀਂ
ਨਹੀਂ, ਦਸਤਾਰ ਬੰਨਣ ਵਾਸਤੇ ਮਨਾ ਕੀਤਾ ਕਿ ਪ- ਤੁਹਾਨੂੰ ਕੀ ਬੋਲਿਆ ਕਿ ਤੁਸੀਂ ਦਸਤਾਰ ਨਾ ਬੰਨੋ?
ਗੋਲ ਮਨਾ ਕੀਤਾ।
ਸਾਨੂੰ ਬੋਲਿਆ ਪਰਨਾ ਬੰਨੋ ਗੋਲ ਮਤਲਬ।
ਪਰਨਾ ਕਿਸਨੇ ਬੋਲਿਆ?
ਪਰਨਾ ਨਹੀਂ, ਮਤਲਬ ਕਿ ਪੱਗਾਂ ਬੰਨੋ, ਪੱਗ ਸਟਾਈਲ ਟਰਬਨ ਬੰਨੋ, ਦਸਤਾਰ ਨਹੀਂ।
ਪੱਗ ਬੋਲਿਆ।
ਸਾਨੂੰ ਬੋਲੇ।
ਅਸੀਂ ਬੋਲਿਆ ਪੱਗ ਬੰਨਣਾ।
ਸਰਪੰਚ ਸਾਹਿਬ, ਤੁਸੀਂ ਕਰੋ।
ਤੁਸੀਂ ਕਰੋ।
ਤੇਜਿੰਦਰ ਬੋਲੋ।
ਤੁਸੀਂ ਬੋਲੋ।
ਨਹੀਂ, ਤੁਸੀਂ ਕਰੋ ਨਾ।
ਮੈਂ ਜਿਸ ਤਰੀਕੇ ਦੇ ਨਾਲ ਇਸ ਬੱਚੇ ਨੇ ਇੱਕ ਮੈਗੀ ਸਾਹਿਬ ਕਿਹਾ ਕਿ ਕਿ ਜਿਹੜਾ ਸਾਡੀ ਦਸਤਾਰ ਹੈ, ਗੋਲ ਦਸਤਾਰ, ਜਿਸ ਤਰ੍ਹਾਂ ਭਾਜੀ ਨੇ ਸਾਡੇ ਨਾਲ ਬੰਨ੍ਹੀ ਹੋਈ ਹੈ ਇੱਥੇ, ਇਸ ਨੂੰ ਵੀ ਕੋਈ ਕਿਸੇ ਤਰੀਕੇ ਦੇ ਨਾਲ ਇਸ ਸਕੂਲ ਦੀ ਮੈਨੇਜਮੈਂਟ, ਅੱਜ ਅਸੀਂ ਇਹ ਗੱਲ ਕਹਿ ਕੇ ਚੱਲੇ ਹਾਂ ਕਿ ਆਬਜੈਕਸ਼ਨ ਕੋਈ ਨਹੀਂ ਹੋਣਾ ਚਾਹੀਦਾ।
ਤੁਸੀਂ ਆਇਓ ਨਾਲ। ਪਰਨੇ ਦੀ ਆਬਜੈਕਸ਼ਨ।
ਦੂਸਰਾ,
ਪਰਨਾ ਹੁੰਦਾ ਇੱਕ ਡਰਾਈਵਰੀ ਟਾਈਪ।
ਡਰਾਈਵਰੀ ਜੋ ਡਰਾਈਵਰੀ ਟਾਈਪ ਜੋ ਪਰਨਾ ਹੈ, ਉਹਦਾ ਆਬਜੈਕਸ਼ਨ ਅਸੀਂ ਵੀ ਕਰਦੇ ਹਾਂ। ਜੋ ਗੋਲ ਦਸਤਾਰ ਦੇ ਵਿੱਚ ਕੋਈ ਆਬਜੈਕਸ਼ਨ ਨਹੀਂ ਹੋਣਾ ਚਾਹੀਦਾ। ਦੂਜਾ ਦੁਮਾਲਾ, ਸਾਡੀ ਦੂਜਾ ਪ੍ਰਤੀਕ ਹੈ ਸਾਡਾ ਦੁਮਾਲਾ, ਟਰਬਨ ਔਰ ਛੋਟੇ ਬੱਚਿਆਂ ਲਈ ਪਟਕਾ।
ਮੈਂ
ਇਹਦੇ ਵਿੱਚ ਕੋਈ ਵੀ ਕਿਸੇ ਤਰੀਕੇ ਦੇ ਨਾਲ ਵੀ ਕੋਈ ਸਕੂਲ ਦੀ ਮੈਨੇਜਮੈਂਟ ਕਮੇਟੀ ਦੇ ਨਾਲ ਸਾਡੀ ਬੜੀ ਵਧੀਆ ਤਰੀਕੇ ਦੇ ਨਾਲ ਵਾਰਤਾ ਹੋਈ ਹੈ ਔਰ ਉਹਨਾਂ ਨੇ ਐਗਰੀ ਕੀਤਾ ਹੈ ਕਿ ਇਹ ਚਾਰੇ ਚੀਜ਼ਾਂ ਸਾਡੀਆਂ ਇੱਥੇ ਜਿਹੜੀਆਂ ਅਲਾਉਡ ਹਨ ਔਰ ਇਹਦੇ ਉੱਪਰ ਕਿਸੇ ਵੀ ਪੇਰੈਂਟਸ ਜਾਂ ਬੱਚੇ ਦੇ ਤਰਫੋਂ ਜਾਂ ਕਿਸੇ ਤੇ ਵੀ ਕੋਈ ਸਖਤੀ ਨਹੀਂ ਕੀਤੀ ਜਾਏਗੀ। ਇਹ ਮੈਨੇਜਮੈਂਟ ਕਮੇਟੀ ਨੇ ਕਿਹਾ ਹੈ ਜੀ। ਹੁਣ ਤੁਹਾਡੇ ਸਾਹਮਣੇ ਤਜਿੰਦਰ ਸਿੰਘ ਹੋਰ ਦੱਸਣਗੇ ਆਪਣੇ ਵਿਚਾਰ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਪ੍ਰਿੰਸੀਪਲ ਸਰ ਦਾ ਪਹਿਲੇ ਤਾਂ ਧੰਨਵਾਦ ਕਰਦਾ ਕਿ ਸਾਨੂੰ ਅੰਦਰ ਆਉਣ ਦਿੱਤਾ ਔਰ ਬੜੇ ਅੱਛੇ ਤਰੀਕੇ ਨਾਲ ਗੱਲਬਾਤ ਕੀਤੀ। ਲੇਕਿਨ ਇੱਕ ਦੋ ਗੱਲਾਂ ਮੈਂ ਅ, ਉਹਨਾਂ ਦੇ ਸਾਹਮਣੇ, ਕਿਉਂਕਿ ਲਾਈਵ ਵੀ ਚੱਲ ਰਿਹਾ, ਰਿਕਾਰਡਿੰਗਸ ਵੀ ਚੱਲ ਰਹੀਆਂ ਨੇ, ਮੈਂ ਪ੍ਰਿੰਸੀਪਲ ਸਰ ਨੂੰ ਕਹਾਂਗਾ ਕਿ ਇੱਕ ਮਿੰਟ ਵਾਸਤੇ ਪਲੀਜ਼ ਮੇਰੇ ਤੇ ਇੱਥੇ ਸਾਹਮਣੇ ਆ ਜਾਣ, ਇੱਕ ਮਿੰਟ ਵਾਸਤੇ ਸਿਰਫ। ਸਰ, ਮੈਂ ਜਿਸ ਤਰ੍ਹਾਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਕਿ ਦਸਤਾਰ ਜਿਹੜੀ ਹੈ ਉਹ ਕਿੰਨੀ ਤਰ੍ਹਾਂ ਦੀ ਹੈ। ਉਸ ਤੋਂ ਇਲਾਵਾ ਤੁਸੀਂ ਕਿਸੇ ਵੀ ਤਰ੍ਹਾਂ ਦੀ ਦਸਤਾਰ ਹੋਏਗੀ, ਬਿਲਕੁਲ ਬੇਝਿਜਕ ਹੋ ਕੇ ਤੁਸੀਂ ਮਨਾ ਕਰ ਸਕਦੇ ਹੋ, ਰੋਕ ਸਕਦੇ ਹੋ।
ਬਟ ਤਿੰਨ ਤਰ੍ਹਾਂ ਦੀ ਦਸਤਾਰ, ਇੱਕ ਜੋ ਸਰਪੰਚ ਸਾਹਿਬ ਨੇ ਬੰਨੀ ਹੋਈ ਹੈ ਜਾਂ ਮੈਂ ਬੰਨੀ ਹੋਈ ਹੈ ਜਾਂ ਇਹ ਭਾਈ ਸਾਹਿਬ ਨੇ ਬੰਨੀ ਹੋਈ ਹੈ, ਹੈ ਨਾ, ਇਹ ਜਿਸ ਤਰ੍ਹਾਂ ਸਰ ਨੇ ਵੀ ਬੰਨੀ ਹੋਈ ਹੈ, ਹੈ ਨਾ। ਇੱਕ ਹੋ ਗਈ ਇਹ ਦਸਤਾਰ, ਇਸ ਨੂੰ ਅਸੀਂ ਲੜਾਂ ਵਾਲੀ ਦਸਤਾਰ ਕਹਿੰਦੇ ਆ, ਠੀਕ ਹੈ, ਇਹ ਡਿਗਨਿਟੀ ਹੈ ਸਾਡੀ, ਠੀਕ ਹੈ। ਦੂਸਰੀ ਦਸਤਾਰ ਇਹ ਵੀਰ ਤੁਹਾਡੇ ਸਾਹਮਣੇ ਖੜਾ ਹੈ, ਇਹ ਲਾਈਵ ਵਿਜ਼ੂਅਲਸ ਚੱਲ ਰਹੇ ਨੇ ਇਸ ਵੇਲੇ। ਇਸ ਤਰ੍ਹਾਂ ਦੀ ਗੋਲ ਦਸਤਾਰ, ਇਸ ਨੂੰ ਕਹਿੰਦੇ ਨੇ ਗੋਲ ਦਸਤਾਰ। ਔਰ ਤੀਸਰੀ ਹੈ ਤੁਹਾਡੇ ਜਿਹੜੇ ਸਰ ਨੇ ਇਹ ਸਾਹਮਣੇ, ਮੈਂ ਕਹਾਂਗਾ ਕਿ ਇਹਨਾਂ ਦਾ ਵੀ ਅਗਰ ਚਿਹਰਾ ਥੋੜਾ ਦਿਖਾ ਦਿੱਤਾ ਜਾਵੇ ਇਸ ਤਰ੍ਹਾਂ ਦੀ, ਜਾਂ ਫਿਰ ਸਾਡੇ ਜਿਹੜੇ ਐਂਕਰ, ਸੌਰੀ, ਕੈਮਰਾ ਵੀਰ ਨੇ, ਇਹ ਇਹਨਾਂ ਨੇ ਬੰਨੇ ਹੋਏ ਨੇ, ਤੁਹਾਡੇ ਸਟੂਡੈਂਟ ਹੀ ਨੇ, ਇਸੀ ਸਕੂਲ ਦੇ ਸਟੂਡੈਂਟ ਨੇ ਵੀਰੋ ਜੀ, ਇਸ ਨੂੰ ਕਹਿੰਦੇ ਨੇ ਦੁਮਾਲਾ। ਦਸਤਾਰਾਂ ਤਿੰਨੋਂ ਹਨ, ਤਿੰਨੋਂ ਦਸਤਾਰਾਂ ਦੀ ਇੱਕ ਚੀਜ਼ ਦੀ ਅਹਿਮੀਅਤ ਤੁਹਾਨੂੰ ਦੱਸਦੇ ਹਾਂ ਔਰ ਚੌਥਾ ਪਟਕਾ ਹੈ ਉਹ ਬੱਚਿਆਂ ਵਾਸਤੇ ਹੈ। ਇਹਨਾਂ ਤਿੰਨਾਂ ਦਸਤਾਰਾਂ ਦੀ ਅਹਿਮੀਅਤ ਸਰ ਇਹ ਹੈ ਕਿ ਇਹ ਤਿੰਨੋਂ ਦਸਤਾਰਾਂ ਡਬਲ ਹੁੰਦੀਆਂ ਨੇ। ਮੈਂ ਫਿਰ ਤੁਹਾਨੂੰ ਦੱਸ ਦਿਆਂ, ਇਹ ਅੰਦਰ ਵਾਲੀ ਨੂੰ ਅਸੀਂ ਪੰਜਾਹ ਕਹਿੰਦੇ ਹਾਂ। fifty means the half of your ਦਸਤਾਰ, ਠੀਕ ਹੈ। ਦੋ ਮਾਲਾ ਮੀਨਸ ਕਿ ਡਬਲ ਦਸਤਾਰ, ਠੀਕ ਹੈ। ਔਰ ਇਹ ਹੈ ਤੁਹਾਡਾ ਗੋਲ ਦੋ ਮਾਲਾ, ਇਹ ਵੀ ਦੋ ਹੀ ਦਸਤਾਰ ਹਨ। ਮੈਂ ਦਸ- ਅਹ ਵੀਰ ਜੀ, ਇਹ ਦੇਖ ਲਓ ਤੁਸੀਂ ਸਰ, ਇੱਕ ਵਾਰ ਨਜ਼ਰ ਮਾਰ ਲਓ, ਇੱਕ ਅੰਦਰ ਦਸਤਾਰ ਹੁੰਦੀ ਹੈ, ਇੱਕ ਉੱਪਰ ਦਸਤਾਰ ਹੁੰਦੀ ਹੈ। ਇਸੇ ਤਰ੍ਹਾਂ ਸਾਡੇ ਵੀ ਇੱਕ ਅੰਦਰ ਦਸਤਾਰ ਹੁੰਦੀ ਹੈ ਪੰਜਾਹ ਵਾਲੀ ਔਰ ਇੱਕ ਉੱਪਰ ਦਸਤਾਰ ਹੁੰਦੀ ਹੈ। ਦੋ ਦਸਤਾਰਾਂ ਵਾਲੀ ਕੋਈ ਵੀ ਦਸਤਾਰ ਜਿਹੜੀ ਹੈ ਉਹ ਅਲਾਉ ਹੈ। ਐਂਡ ਜੇ ਕੋਈ ਕਹਿੰਦਾ ਹੈ ਕਿ ਗੋਲ ਦਸਤਾਰ ਵਾਲਾ ਜਾਂ ਅ, ਦੁਮਾਲੇ ਵਾਲਾ ਬੰਦਾ ਅਲਾਉ ਨਹੀਂ ਹੈ ਜਾਂ ਉਹ ਅੱਛਾ ਨਹੀਂ ਲੱਗਦਾ ਦੇਖਣ ਵਿੱਚ, ਤਾਂ ਮੈਂ ਉਹਨਾਂ ਨੂੰ ਦੱਸ ਦਿਆਂ ਕਿ ਸਰ, ਮੈਂ ਦੱਸ ਦਿਆਂ ਕਿ ਕੈਨੇਡਾ ਸਰ ਕੈਨੇਡੀਅਨ ਮਿਨਿਸਟਰੀਅਲ ਜਿਹੜੇ ਨਾ ਮਿਨਿਸਟਰਸ, ਉਹਨਾਂ ਨੇ ਵੀ ਦੁਮਾਲੇ ਹੀ ਬੰਨੇ ਹੋਏ ਨੇ।
ਉਹ condemn ਹੈ, ਉਹ condemn ਹੈ। ਉਹ condemn ਹੈ, ਉਹ condemn ਹੈ।
ਅਮਰੀਕਾ ਦੇ America ਨਹੀਂ ਸਰ, ਅਮਰੀਕਾ ਦੇ ਵਿੱਚ ਜੱਜਸ ਜਿਹੜੇ ਨੇ ਉਹਨਾਂ ਨੇ ਦੁਮਾਲੇ ਬੰਨੇ ਹੋਏ ਨੇ।
उस ਚੀਜ਼ ਕੋ appreciate
ਰੀਸੈਂਟਲੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਪੰਜਾਬ ਦੀ, ਜਿੱਥੇ ਇੱਕ ਛੋਟੀ ਬੱਚੀ ਹੈ ਜਿਸਨੇ ਦੁਮਾਲਾ ਬੰਨਿਆ ਹੋਇਆ ਹੈ and she is S H O. ਠੀਕ ਹੈ।
Sir, ਮੇਰੇ ਕੋਲ ਬੱਚੀਆਂ ਨਾ ਦੁਮਾਲੇ ਵਾਲੀਆਂ, ਮੇਰੇ ਪਾਸ ਬੱਚੀ ਹੈ।
ਮੈਂ ਸਿਰਫ ਮੈਂ ਇਸੀ ਕਰਕੇ ਕਹਿ ਰਿਹਾ ਕਿ ਸੋ ਪਲੀਜ਼ ਸਰ, ਇਹ ਰਿਕੁਐਸਟ ਹੈ ਪੂਰੀ community the, not only Sikh community, whole community, whole community. ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਾਰੀ ਮਨੁੱਖਾ ਜਾਤੀ, ਜੋ ਐਜੂਕੇਸ਼ਨ ਦਾ ਪਰਪਸ ਹੈ, ਅ, ਦਸਤਾਰ ਦੀ ਜਿਹੜੀ ਡਿਗਨਿਟੀ ਹੈ ਕਿ ਅਸੀਂ ਦਸਤਾਰ ਤਾਂ ਬੰਨ੍ਹਦੇ ਹਾਂ ਕਿ ਅਸੀਂ ਆਪਣੀ ਪੱਤ ਬਚਾ ਕੇ ਰੱਖੀਏ ਤੇ ਤਾਂ ਹੀ ਅਸੀਂ ਦੂਸਰਿਆਂ ਦੀ ਪੱਤ ਬਚਾਵਾਂਗੇ। ਇਸੇ ਕਰਕੇ ਸਾਰੀਆਂ ਕਮਿਊਨਿਟੀਜ਼ ਨੂੰ ਅਸੀਂ ਇਹੋ ਹੀ ਕਹਿੰਦੇ ਹਾਂ ਕਿ ਭਾਈ ਇਸ ਦਸਤਾਰ ਦੀ ਡਿਗਨਿਟੀ ਨੂੰ ਕਾਇਮ ਰੱਖੋ। ਇਹ ਸਿਰਫ ਸਿੱਖਾਂ ਦੀ ਦਸਤਾਰ ਨਹੀਂ ਹੈ, ਇਹ ਹਰੇਕ ਦੀ ਦਸਤਾਰ ਹੈ। ਇਹ ਜਦੋਂ ਵੀ ਖੜੀ ਹੁੰਦੀ ਹੈ ਤੇ ਹਿਊਮੈਨਿਟੀ ਵਾਸਤੇ ਖੜੀ ਹੁੰਦੀ ਹੈ। ਉਹ ਮੇਰੇ ਤੋਂ ਬਿਹਤਰ ਅਦਰ ਕਮਿਊਨਿਟੀਜ਼ ਜਿਹੜੀਆਂ ਨੇ ਉਹ ਬਹੁਤ ਅੱਛੇ ਤਰੀਕੇ ਦੇ ਨਾਲ ਜਾਣਦੀਆਂ ਨੇ, ਕਿਉਂਕਿ ਅਸੀਂ ਆਪਣੀ ਡਿਗਨਿਟੀ ਸ਼ਾਇਦ ਇੰਨੀ ਤਰੀਕੇ ਦੇ ਨਾਲ ਨਹੀਂ ਜਾਣਦੇ ਹੋਵਾਂਗੇ ਜਿੰਨੀ ਪ੍ਰਿੰਸੀਪਲ ਸਰ ਤੁਹਾਡੇ ਵਰਗੇ ਬੰਦੇ ਜਿਹੜੀ ਉਹ ਸਾਡੀ ਡਿਗਨਿਟੀ ਜਾਣਦੇ ਨੇ। ਸੋ ਫਿਰ ਮੈਂ ਇੱਕ ਵਾਰ ਕਲੀਅਰ ਕਰ ਦਿਆਂ ਕਿ ਅ, ਤਿੰਨ ਤਰ੍ਹਾਂ ਦੀ ਵੱਡੀ ਦਸਤਾਰ ਜਿਹੜੀ ਹੈ, ਇੱਕ ਲੜਾਂ ਵਾਲੀ ਦਸਤਾਰ, ਇੱਕ ਹੈ ਗੋਲ ਦੁਮਾਲਾ ਔਰ ਇੱਕ ਹੈ ਜੋ ਇਹਨਾਂ ਦੇ ਹੀ ਅ, ਜੋ EMPLOYEE ਹਨ ਸਰ, ਇਹਨਾਂ ਨੇ ਬੰਨਿਆ ਹੋਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹਨਾਂ ਨੂੰ ਵੀ ਦੱਸ ਦਿਓ ਜਿਹੜੇ ਸਾਡੇ, ਬਸ ਇਹੀ ਤਿੰਨ ਤਰ੍ਹਾਂ ਦੀ ਦਸਤਾਰ ਔਰ ਚੌਥਾ ਪਟਕਾ ਬੱਚਿਆਂ ਦੇ ਲਈ। ਇਤਨੀ ਹੀ ਸਾਡੀ ਰਿਕੁਐਸਟ ਹੈ ਤੁਹਾਡੇ ਅੱਗੇ ਔਰ ਵੀ ਹੋਪ ਕਿ ਤੁਸੀਂ ਇਸ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਮੰਨੋਗੇ, ਸ਼ਾਇਦ ਪਹਿਲਾਂ ਵੀ ਮੰਨ ਹੀ ਰਹੇ ਹੋ।
ਤੋ ਅਸੀਂ ਸਾਰੇ ਤੁਹਾਡਾ ਧੰਨਵਾਦ ਕਰਦੇ ਹਾਂ। ਤੋ ਪਲੀਜ਼ ਇਹ ਚਾਰ ਤਰ੍ਹਾਂ ਦੀ ਦਸਤਾਰ ਜਿਹੜੀ ਹੈ, ਪਟਕੇ ਸਣੇ ਤਿੰਨ ਤਰ੍ਹਾਂ ਦੀ ਦਸਤਾਰ, ਇਹਨੂੰ ਪਲੀਜ਼ ਅਲਾਉ ਕਰੋ।
सर, मैं अब आपकी बात सुनी है, बहुत बहुत धन्यवाद आपका। हमारे यहाँ पर मेन जो चीज़ होती है, वो होता है बच्चे के लिए डिसिप्लिन।
जी।
क्योंकि जब तक बच्चा डिसिप्लिन नहीं होगा, वो एजुकेशन आगे ले नहीं सकता।
बिल्कुल।
आपके घर में एक दो बच्चे होते हैं, आपके लिए मुश्किल हो जाती है उनको संभालना। हमारे पास हजारों की तादाद में, फिर भी वो डिसिप्लिन होते हैं। वो इसीलिए है कि हम उनको वैसी एजुकेशन देते हैं। हम किसी इज्म की एजुकेशन इंस्टीट्यूशन में नहीं देते। हम इधर देते हैं सिर्फ एजुकेशन की बच्चा कल सोसाइटी में जाकर एक अच्छा इंसान बनकर सामने आए। और ना ही हम किसी इज्म में बीच में आते हैं, क्योंकि हम हर इज्म के बारे में सब जानते नहीं हैं। हम हो सकता है मैं हिंदू हूँ, डोगरा हूँ, तो मैं, मैं शायद अपने इज्म के बारे में जानूंगा, बाकियों की मुझे इतनी नॉलेज नहीं है। पर ये इंस्टीट्यूशन ऐसा है जो हर फंक्शन में, चाहे वो हिंदू का फंक्शन हो, सिख का हो, ईसाई का हो, क्रिश्चियन का हो, हर फंक्शन में, इवन इस इंस्टीट्यूशन में नहीं नहीं करते दस दफा हमने ग्रंथ साहब, जो बीड़ होती है, उसको गुरु- गुरुद्वारा साहब से सिर पे उठा के यही प्रिंसिपल लेके आया हुआ है और अपने जहां पर उसको स्थापना करके पूरा तरीके से उसका पाठ वगैरह कराया गया है। तो हर इवन ईद होती है तो हम ईद के मुसलमान बच्चों के साथ हम उस समय खड़े होते हैं। क्रिश्चियन का होता है तो हम क्रिसमस मनाते हैं, हिंदू का दिवाली होगी, दिवाली मनाएंगे, वो हर फेस्टिवल में। पर इसके लिए मैं थोड़ा सा आपसे एक रिक्वेस्ट करता हूं और आपकी हेल्प चाहता हूं पूरी कम्युनिटी की, कि पटके में बच्चा बहुत खूबसूरत लगता है, उसके बाद सारे सेट हो जाते हैं। पटके के बगैर बच्चे को अलाउड नहीं है, चाहे वो नर्सरी का है, चाहे वो ट्वेल्थ का है।
बहुत अच्छा।
दूसरा है, ये जो सर ने डाली हुई है दस्तार, पग, जिसको हम अपनी हिसाब से पगड़ी या पग कहते हैं, जो एक पहचान होती है इंसान की, इसमें जो बच्चा होता है ना, वो अम, आज इन्होंने खुद भी देखा, जो बच्चे आए थे इनके सामने, ये खुद ही कहने लगे कि ये बच्चे जो हैं, ये पूरे पंज प्यारों की तरह लग रहे हैं। हमें बड़ा अच्छा लगता है और हमें कोई ऑब्जेक्शन नहीं है। मैं सिर्फ चाहता हूं बच्चा पढ़ने में वो जो एक दो ऐसे डाले और जैसे वो मैं देखता हूँ घरों में या ट्रांसपोर्ट वाले वो नहीं, वो नहीं, वो वो अलाउ नहीं।
मतलब छोटी दस्तार, छोटी दस्तार वो अलाउ नहीं है, वो अलाउ नहीं है, ठीक।
वो हम अलाउ नहीं करेंगे, चाहे आप रिक्वेस्ट भी करेंगे। मैं आपसे यही अपील करूंगा कि आप हमें कोऑपरेट करें।
नहीं, हम वो ओके।
मैं पूरी सिख कम्युनिटी को कहता हूं, वो आप हमें कोऑपरेट करें, क्योंकि हम चाहते हैं संस्कार दिए जाएं बच्चों को। अगर हम संस्कार देंगे तो नेचुरली यही बच्चे हमारे कल के अच्छे नागरिक बनकर, अच्छे बच्चे बनकर हमारे सामने।
ਸਰਪੰਚ ਸਾਹਿਬ, ਕੋਈ ਐਸਾ ਹੁਣ ਤੁਹਾਡੇ ਮਨ 'ਚ ਕੋਈ ਸ਼- ਸ਼ੰਕਾ ਹੈ?
ਮੈਨੂੰ-
ਅਸੀਂ ਇੱਥੇ ਹੀ ਛੱਡ ਕੇ ਜਾਈਏ ਔਰ ਇੱਥੋਂ ਲੈ ਕੇ ਜਾਈਏ ਜੇ ਹੈ ਤੇ।
ਮੈਂਗੀ ਸਾਹਿਬ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਬਰੀਫ ਕਰ ਦਿੱਤਾ ਹੈ। ਜਿੱਦਾਂ ਸਾਡੇ ਪ੍ਰਧਾਨ ਸਾਹਿਬ ਆਓ ਜੀ।
ਪ੍ਰਧਾਨ ਸਾਹਿਬ ਨੂੰ ਪ੍ਰਧਾਨ ਸਾਹਿਬ। ਆਜੋ ਪ੍ਰਧਾਨ ਸਾਹਿਬ।
ਆਓ, ਕਿਤੇ ਰੋ- ਰੋਮੀ ਨੂੰ ਵੀ ਬੁਲਾ ਲਓ।
ਦੇਖੋ, ਜਿਹੜੀ ਗੱਲ ਹੈ, ਅਸੀਂ ਇੱਥੇ ਗੱਲ ਕਰਕੇ ਜਾਈਏ।
ਤੇ- ਬਿਲਕੁਲ। ਤੇ ਤਜਿੰਦਰ ਹੋਰਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਦੀ ਪੱਗ ਦੀ, ਦਸਤਾਰ ਦੀ ਉਹਦੀ ਡੈਫੀਨੇਸ਼ਨ ਵੀ ਦੱਸੀ ਹੈ, ਜਿਹੜੀ ਪ੍ਰਿੰਸੀਪਲ ਸਾਹਿਬ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਐਕਸਪਲੇਨ ਕੀਤਾ ਇਹਨਾਂ ਨੇ।
Definition ਜਿਹੜੀ।
ਤੇ ਮੈਂ ਸਾਨੂੰ ਇੱਥੇ ਜੋ ਸਾਨੂੰ ਸ਼ੰਕਾ ਸੀ, ਸਤਨਾਮ ਜੀ, ਉਹ ਬੇਅੰਤ ਜੀ, ਜੋ ਸਾਨੂੰ ਸ਼ੰਕਾ ਸੀ, ਉਸ ਸ਼ੰਕਾ ਨੂੰ ਅਸੀਂ ਦੂਰ ਕਰਨ ਵਾਸਤੇ ਆਏ ਹਾਂ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਸਾਨੂੰ ਉਹੋ ਜਿਹੀ ਕੋਈ ਹੋਰ ਸ਼ੰਕਾ ਇੱਥੇ ਰਹੀ ਹੈ। ਜੋ ਪ੍ਰਿੰਸੀਪਲ ਸਾਹਿਬ ਇੱਕ ਗੱਲ ਕਹਿ ਰਹੇ ਹਨ, ਵਾਰ-ਵਾਰ ਸਟ੍ਰੈਸਲੀ ਕਹਿ ਰਹੇ ਹਨ ਕਿ ਉਹ ਛੋਟਾ ਜਿਹੜਾ ਪਰਨਾ ਹੈ, ਜਿਹੜਾ ਘਰਾਂ ਦੇ ਵਿੱਚ ਅਸੀਂ ਬੰਨ੍ਹਦੇ ਹਾਂ ਬੜੇ ਰਿਲੈਕਸ ਹੋਏ, ਉਹ ਬਿਲਕੁਲ ਟੋਟਲੀ ਅਸੀਂ ਆਪਣੀ ਇਸ ਪੂਰੀ ਸਮੁੱਚੀ ਕੌਮ ਨੂੰ ਵੀ ਅਪੀਲ ਕਰਦੇ ਹਾਂ, ਉਹ ਪ- ਉਹ ਪਰਨਾ ਜਿਹੜਾ ਹੈ, ਉਹ ਕਿਸੇ ਵੀ ਸਕੂਲ ਦੇ ਵਿੱਚ ਅਸੀਂ ਕੌਮ ਵੀ ਸਾਡੀ ਅਲਾਉ ਨਹੀਂ ਕਰੇਗੀ ਉਹ ਜੀ। ਠੀਕ ਹੈ ਜੀ, ਉਹ ਬਿਲਕੁਲ ਕੌਮ ਵੀ ਅਲਾਉ ਨਹੀਂ ਕਰੇਗੀ। ਜਿਹੜੀ ਦਸਤਾਰ ਦੀ ਡੈਫੀਨੇਸ਼ਨ ਜਿਹੜੀ ਤਜਿੰਦਰ ਨੇ ਦੱਸੀ ਹੈ ਤਿੰਨ ਤਰੀਕਾ ਦੀ, ਤਿੰਨ ਤਰੀਕਿਆਂ ਦੀ, ਉਹ ਜਿਹੜੀ ਕਿ ਸਾਡੀ ਮੈਂਗੀ ਸਾਹਿਬ ਨੇ ਪਹਿਲੇ ਹੀ ਐਕਸੈਪਟ ਕਰ ਲਈ ਹੈ ਕਿ ਉਹ ਪਹਿਲੇ ਹੀ ਇੱਥੇ ਲਾਗੂ ਹੈ ਸਕੂਲ ਦੇ ਵਿੱਚ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਇਹਨਾਂ ਦੀ ਮੈਨੇਜਮੈਂਟ ਕਮੇਟੀ ਦਾ, ਕਿ ਜਿਨ- ਜਿਨ੍ਹਾਂ ਨੇ ਆਲਰੇਡੀ ਇਸ ਨੂੰ ਇੱਥੇ ਉਹ ਲਾਗੂ ਕੀਤਾ ਹੋਇਆ ਹੈ। ਔਰ ਇਹਨਾਂ ਦਾ ਇੱਕ ਸੈਂਪਲ ਸਾਡੇ ਸਾਹਮਣੇ ਹੈ, ਜੋ ਇਹਨਾਂ ਦਾ ਇੰਪਲਾਈਜ਼ ਹੈ, ਜੋ ਟੀਚਰ ਹਨ, ਕਿ ਉਹਨਾਂ ਦੇ ਉਹ ਸਾਬਤ ਸੂਰਤ ਔਰ ਦਸਤਾਰ ਦੇ ਵਿੱਚ ਜਿਹੜੀ ਐਗਜ਼ਾਮਪਲ ਸਾਡੀ ਜਿਹੜੀ ਹੈ ਪੂਰੇ ਵਰਲਡ ਵਾਈਡ ਦੇ ਵਿੱਚ ਹੁੰਦੀ ਹੈ, ਜਿੱਥੇ ਅਗਰ ਤੁਸੀਂ ਯੂ ਐਸ ਦੇ ਵਿੱਚ ਦੇਖ ਲਓ, ਇੱਕ ਸਾਡਾ ਜੱਜ ਹੈ ਉੱਥੇ, ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਔਰ ਪੰਜਾਬ ਦੀ ਵਿੱਚ ਔਰ ਜੰਮੂ ਦੇ ਵਿੱਚ ਵੀ ਇਹ ਸੈਂਪਲ ਸਾਡੇ ਸਾਹਮਣੇ ਹੈ।
ਸਾਬਤ ਸੂਰਤ, ਸਾਬਤ ਸੂਰਤ।
ਫਿਰ ਅਸੀਂ ਇੱਥੇ ਦੀ ਮੈਨੇਜਮੈਂਟ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਸਾਡੀ ਸ਼ੰਕਾ ਨੂੰ ਜਿਹੜਾ ਇਹਨਾਂ ਨੇ ਖਤਮ ਕੀਤਾ ਹੈ ਜੀ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਇੱਕ ਚੀਜ਼ ਹੈ ਨਾ, ਹੁਣ ਤੁਸੀਂ ਇੱਥੇ ਚੱਠੇ ਦੇ ਵੀ ਸਰਪੰਚ ਸਾਹਿਬ ਖੜੇ ਨੇ ਸਾਡੇ ਨਾਲ, ਨੌਜਵਾਨ ਸਭਾ, ਮੈਨੂੰ ਲੱਗਦਾ ਕਿ ਜੰਮੂ ਕਸ਼ਮੀਰ ਦੇ ਸਾਰੇ ਸਿੱਖ ਸਿੱਖਾਂ ਦੀ ਨੁਮਾਇੰਦਗੀ ਮੈਨੂੰ ਲੱਗਦਾ ਇੱਥੇ ਖੜੀ ਹੈ, ਆਲਮੋਸਟ ਹਰ ਕੋਈ ਖੜਾ ਹੈ ਇੱਥੇ, ਹਰ ਇਲਾਕੇ ਦਾ ਨਾ। ਬਾਕੀ ਸਕੂਲ ਜਿੰਨੇ ਇੰਸਟੀਟਿਊਸ਼ਨਸ ਜਿੰਨੇ ਹੈ ਨੇ, ਤੇ ਮੈਨੂੰ ਲੱਗਦਾ ਅਗਰ ਇੱਥੋਂ ਹੀ ਸੁਨੇਹਾ ਚਲਾ ਜਾਏਗਾ, ਸੋਸ਼ਲ ਮੀਡੀਆ ਵਰਲਡ ਵਾਈਡ ਇੱਥੇ ਮੈਸੇਜ ਆ ਰਿਹਾ, ਤੇ ਬਾਕੀ ਸਕੂਲਾਂ ਨੂੰ ਵੀ ਅਸੀਂ ਇੱਥੋਂ ਆਪਣੇ ਤਰਫੋਂ ਤੁਹਾਡੇ ਵੱਲੋਂ ਇੱਕ ਸੁਨੇਹਾ ਦੇ ਦਈਏ ਤਾਂ ਕਿ ਉੱਥੇ ਕਿਤੇ ਦਿੱਕਤ ਨਾ ਆਏ, ਅਗਰ ਹੋ ਵੀ ਰਿਹਾ ਤੇ ਉਹ ਉੱਥੇ ਵਿਤਕਰਾ ਨਾ ਹੋਏ।
ਬਿਲਕੁਲ। ਮੈਂ ਆਪ ਜੀ ਤੁਹਾਡੇ ਰਾਹੀਂ ਇਹ ਜਿਹੜਾ ਸਾਡਾ ਸਿੱਖ ਮੀਡੀਆ ਇੱਥੇ ਖੜਾ ਹੈ,
ਬਿਲਕੁਲ ਜੀ, ਜੰਮੂ ਦੀ
ਜੀ।
ਇਹਨਾਂ ਦੇ ਰਾਹੀਂ ਸਾਰੇ ਹੀ ਜੰਮੂ ਪ੍ਰੋਵਿੰਸ ਔਰ ਜੰਮੂ ਜੰਮੂ ਕਸ਼ਮੀਰ ਯੂਟੀ ਸਟੇਟ ਦੇ ਸਕੂਲਾਂ ਲਈ ਇੱਕ ਬੇਨਤੀ ਕਰਦੇ ਹਾਂ ਔਰ ਉਹਨਾਂ ਨੂੰ ਮੈਸੇਜ ਦਿੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਅਸੀਂ ਸਾਨੂੰ ਇੱਥੇ ਸ਼ੰਕਾ ਸੀ, ਉਸ ਸ਼ੰਕਾ ਨੂੰ ਦੂਰ ਕੀਤਾ ਹੈ। ਸਾਡੀ ਬੱਚਿਆਂ ਨੂੰ ਚਾਰ ਕਿਸਮ ਦੀ ਜਿਹੜੀ ਇੱਥੇ ਦਸਤਾਰ ਜਿਹੜੀ ਹੈ, ਛੋਟੇ ਬੱਚੇ ਦਸਤਾਰ ਸਾਂਭ ਨਹੀਂ ਸਕਦੇ, ਉਹਨਾਂ ਨੂੰ ਪਟਕਾ, ਦੁਮਾਲਾ, ਦਸਤਾਰ ਗੋਲ ਔਰ ਟਰਬਨ ਜਿਹੜੀ ਹੈ, ਸਾਡੇ ਹਰ ਕਿਸੇ ਸਕੂਲ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਆਬਜੈਕਸ਼ਨ ਨਹੀਂ ਹੋਣਾ ਚਾਹੀਦਾ ਹੈ। ਜਿਸ ਤਰੀਕੇ ਦੇ ਨਾਲ ਇੱਥੇ ਦੀ ਮੈਨੇਜਮੈਂਟ ਕਮੇਟੀ ਨੇ ਔਰ ਮੈਂਗੀ ਸਾਹਿਬ ਦੇ ਨਾਲ ਵਾਰਤਾ ਹੋਣ ਤੋਂ ਬਾਅਦ ਇਹਨਾਂ ਨੇ ਲਾਗੂ ਕੀਤਾ ਹੋਇਆ ਹੈ, ਇਸੇ ਤਰੀਕੇ ਦੇ ਨਾਲ ਹੀ ਅਸੀਂ ਸਾਰੇ ਸਕੂਲਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਕੂਲ ਸਾਰੇ ਹੀ ਕਿਸੇ ਤਰੀਕੇ ਦਾ ਵੀ ਕੋਈ ਸ਼ੰਕਾ ਨਾ ਰੱਖਣ, ਇਹ ਸਾਰੀਆਂ ਚੀਜ਼ਾਂ ਇਹ ਲਾਗੂ ਕੀਤੀਆਂ ਜਾਣਗੀਆਂ। ਔਰ ਸਭ ਤੋਂ ਵੱਡਾ ਮੈਸੇਜ ਜਿਹੜਾ ਹੈ, ਸਾਡੀ ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਜੰਮੂ ਕਸ਼ਮੀਰ ਜੋ ਇੱਥੇ ਮੌਜੂਦ ਹੈ, ਉਹਨਾਂ ਨੇ ਇਨੀਸ਼ੀਏਟ ਕਰਕੇ ਇੱਥੇ ਵਾਰਤਾ ਕੀਤੀ ਹੈ ਔਰ ਵਧੀਆ ਤਰੀਕੇ ਦੇ ਇਸ ਸ਼ੰਕਾ ਨੂੰ ਦੂਰ ਕਰਕੇ ਔਰ ਪੂਰੇ ਹੀ ਜੰਮੂ ਕਸ਼ਮੀਰ ਦੇ ਸਿੱਖਾਂ ਦੇ ਜਿਤਨੇ ਵੀ ਸਕੂਲ ਹਨ, ਸਿੱਖਾਂ ਵਾਸਤੇ ਸਪੈਸ਼ਲੀ ਮੈਸੇਜ ਔਰ ਸਕੂਲ ਦੀ ਮੈਨੇਜਮੈਂਟ ਕਮੇਟੀ ਵਾਸਤੇ ਸਪੈਸ਼ਲ ਮੈਸੇਜ ਹੈ ਕਿ ਚਾਰ ਕਿਸਮ ਦੀ ਦਸਤਾਰ, ਦੁਮਾਲਾ ਔਰ ਦੂਸਰੀ ਗੋਲ ਦਸਤਾਰ ਔਰ ਪਟਕਾ ਛੋਟੇ ਬੱਚਿਆਂ ਦੇ ਵਾਸਤੇ, ਕਿਸੇ ਵੀ ਜਗ੍ਹਾ ਕੋਈ ਆਬਜੈਕਸ਼ਨ ਨਹੀਂ ਹੋਣਾ ਚਾਹੀਦਾ ਜੀ। ਮੈਂ ਇਹਨਾਂ ਹੀ ਆਪਣੇ ਲਫ਼ਜ਼ਾਂ ਦੇ ਨਾਲ ਹੀ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹੀ। ਧੰਨਵਾਦ ਜੀ।
ਸਰਪੰਚ ਸਾਹਿਬ, ਤੁਸੀਂ ਵੀ ਦੋ ਸ਼ਬਦ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਨੂੰ ਸਰਪੰਚ ਸਾਹਿਬ ਔਰ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਕੋਈ ਬੱਚਿਆਂ ਦੀ ਕੰਪਲੇਨ ਆਈ ਸੀ ਕਿ ਕੁਝ ਇੱਥੇ ਸਾਡੇ ਨਾਲ ਮਿਸਬਿਹੇਵ ਹੋ ਰਿਹਾ ਹੈ, ਮਗਰ ਅਸੀਂ ਫੌਰੀ ਤੌਰ ਪਰ ਐਕਸ਼ਨ ਲਿਆ। ਸਾਡਾ ਸਰਪੰਚ ਸਾਹਿਬ ਔਰ ਸਕੂਲ ਦੇ ਮੈਨੇਜਮੈਂਟ ਕਮੇਟੀ ਔਰ ਪ੍ਰਿੰਸੀਪਲ ਸਾਹਿਬ ਸਾਡੇ ਮਹਿੰਗੀ ਸਾਹਿਬ ਨਾਲ ਵਾਰਤਾ ਵਿਲਾਪ ਹੋਈ ਔਰ ਉਹਨਾਂ ਨੇ ਕਲੀਅਰ ਕੀਤਾ ਕਿ ਅਸੀਂ ਅਥੋਰਾਈਜ਼ ਕਰਦੇ ਹਾਂ ਜਿਹੜੇ ਕਿ ਤੁਹਾਨੂੰ ਮਿਸਗਾਈਡ ਕੀਤਾ ਗਿਆ ਹੈ, ਮਗਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਹੈ ਔਰ ਅਸੀਂ ਇਹਨਾਂ ਨੂੰ ਦੱਸਿਆ ਵੀ ਹੈ, ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ ਕਿ ਬੱਚਿਆਂ ਨੂੰ ਪਟਕਾ ਤੇ ਗੋਲ ਦਸਤਾਰ ਤੇ ਦਮਾਲਾ ਤੇ ਪਗੜੀ, ਉਸ ਤੋਂ ਬਾਅਦ ਇੱਕ ਜਿਹੜੀ ਸਾਡੇ ਕੋਲ ਰੋਲ ਮਾਡਲ ਸਾਡੇ ਇੱਥੇ ਦੇ ਟੀਚਰਾਂ ਨੇ ਦਮਾਲਾ ਸਾਹਿਬ ਸਜਾਇਆ ਔਰ ਦਸਤਾਰ ਤੇ ਆਪਣੀ ਖੂਬਸੂਰਤ ਦਾੜਾ ਪ੍ਰਕਾਸ਼ ਕੀਤਾ ਹੈ। ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਔਰ ਮਹਿੰਗੀ ਸਾਹਿਬ ਦਾ ਵੀ ਧੰਨਵਾਦ ਕਰਦਾ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਜਦੋਂ ਤੁਹਾਡਾ ਕੋਈ ਵੀ ਫੰਕਸ਼ਨ ਹੁੰਦਾ, ਅਸੀਂ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਲਿਆ ਕੇ ਔਰ ਪੂਜਿਆ ਮਹੰਤ ਸਾਹਿਬ ਜੀ ਨੂੰ ਬੁਲਾ ਕੇ ਬੱਚਿਆਂ ਨੂੰ ਪੂਰਾ ਇੱਕ ਰਿਗਾਰਡ ਕੀਤਾ ਜਾਂਦਾ ਕਿ ਅਸੀਂ ਕਿਸੇ ਨਾਲ ਵੀ ਵਿਤਕਰਾ ਨਹੀਂ ਕਰਦੇ। ਫਿਰ ਵੀ ਅਸੀਂ ਸਮੁੱਚੀ ਸਿੱਖ ਸੰਗਤ ਨੂੰ ਔਰ ਆਲ ਜੇ ਐਂਡ ਕੇ ਯੂਟੀ ਦੇ ਜਿਤਨੇ ਵੀ ਸਕੂਲ ਨੇ, ਉਹਨਾਂ ਨੂੰ ਇਹ ਵੀ ਸੁਚੇਤ ਆਪਣਾ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਇਸ ਸਕੂਲ ਦੀ ਮੈਨੇਜਮੈਂਟ ਕਮੇਟੀ ਨੇ ਔਰ ਸਾਨੂੰ ਇੱਕ ਆਪਣਾ ਰੂਮ ਵੀ ਦਿਖਾਇਆ ਹੈ ਕਿ ਅਸੀਂ ਬੱਚਿਆਂ ਨੂੰ ਇੱਥੇ ਪਗੜੀ ਬੰਨ੍ਹਣਾ ਵੀ ਸਿਖਾਉਂਦੇ ਹਾਂ, ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਔਰ ਮੈਂ ਇੱਕ ਮੈਸੇਜ ਵੀ ਦੇਣਾ ਚਾਹੁੰਦਾ, ਜਿਸ ਤਰ੍ਹਾਂ ਇਹਨਾਂ ਨੇ ਪਰਨੇ ਦੀ ਗੱਲ ਕੀਤੀ, ਇਹ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਸ਼ਾਮ ਨੂੰ ਅਸੀਂ ਜਿਹੜੇ ਰਿਲੈਕਸ ਹੁੰਦੇ, ਇੱਕ ਛੋਟਾ ਪਰਨਾ ਬੰਨ੍ਹ ਕੇ ਸੌਂਦੇ ਆ, ਉਹ ਇਹਨਾਂ ਨੇ ਕਿਹਾ ਕਿ ਉਸ ਤੇ ਵੀ ਮਨਾਹੀ ਹੈ। ਅਸੀਂ ਇਹਨਾਂ ਦਾ ਪੂਰਾ ਇਹਨਾਂ ਨੂੰ ਰਿਸਪੈਕਟ ਦਿੰਦੇ ਹਾਂ ਔਰ ਆਪਣੇ ਬੱਚਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਹ ਪਰਨਾ ਸਕੂਲ ਦੀ ਜਿਹੜੀ ਯੂਨੀਫਾਰਮ ਅਲਾਉ ਨਹੀਂ ਕਰਦੀ ਔਰ ਤੁਸੀਂ ਦਸਤਾਰ ਵਿੱਚ ਜਾਂ ਦਮਾਲੇ ਵਿੱਚ ਕਿਤਨੇ ਖੂਬਸੂਰਤ ਲੱਗਦੇ ਹੋ। ਇਹੀ ਮੈਂ ਬੇਨਤੀ ਕਰਾਂਗਾ ਬੱਚੇ ਨੂੰ ਕਿ ਗਲਤ ਮੈਸੇਜ ਨਾ ਦਿਓ, ਕਿਉਂਕਿ ਇਹ ਜਿਹੜਾ ਮੈਸੇਜ ਹੈ ਵਰਲਡ ਵਾਈਡ ਪੂਰੇ ਜੰਮੂ ਕਸ਼ਮੀਰ ਯੂਟੀ ਵਿੱਚ ਜਾਂਦਾ ਹੈ। ਅਸੀਂ ਮਹਿੰਗੀ ਸਾਹਿਬ ਦਾ ਹੀ ਧੰਨਵਾਦ ਕਰਦੇ ਹਾਂ ਔਰ ਆਪਣੇ ਛੋਟੇ ਬੱਚਿਆਂ ਨੂੰ ਵੀ ਕਹਿੰਦੇ ਹਾਂ ਕਿ ਕਿਸੇ ਨਾਲ ਅਗਰ ਮਿਸਬਿਹੇਵ ਹੋਇਆ ਵੀ ਹੈ ਤੇ ਮਹਿੰਗੀ ਸਾਹਿਬ ਨੇ ਕਿਹਾ ਐਸੀ ਗੱਲ ਨਹੀਂ। ਅਸੀਂ ਫਿਰ ਵੀ ਮਹਿੰਗੀ ਸਾਹਿਬ ਨੂੰ ਵੀ ਇਹ ਕਹਾਂਗੇ ਕਿ ਇਹੋ ਜਿਹੇ ਆਪਣੇ ਤੁਸੀਂ ਵੀ ਐਡਮਿਨਿਸਟ੍ਰੇਸ਼ਨ ਨੂੰ ਵੀ ਅਲਾਉ ਕਰਦੇ ਹੋ ਕਿ ਕੋਈ ਐਸੀ ਵਾਰਤਾ ਵਿਲਾਪ ਨਾ ਹੋਏ ਕਿ ਸਾਡੀ ਨੌਜਵਾਨ ਸਭਾ ਨੂੰ ਇੱਥੇ ਆਉਣਾ ਪਵੇ।
ਠੀਕ ਤੋ ਨੌਜਵਾਨ ਸਭਾ ਦੇ ਪ੍ਰਧਾਨ ਸਾਡੇ ਕੋਲ ਖੜੇ ਨੇ, ਨੌਜਵਾਨ ਸਭਾ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ।
Thank you, ਧੰਨਵਾਦ।
ਜਿਵੇਂ ਕਿ ਸਾਰਿਆਂ ਨੇ ਕਿਹਾ ਕਿ ਸਕੂਲ ਨੂੰ ਸਾਰਿਆਂ ਨੇ ਕਿਹਾ ਕਿ ਵੀ ਸਕੂਲ ਵਾਲੇ ਇਸ ਤਰ੍ਹਾਂ ਕਰਨ ਜਾਂ ਬੱਚਿਆਂ ਨੂੰ ਕਿਹਾ ਕਿ ਇਸ ਤਰ੍ਹਾਂ ਕਰਨ, ਪੇਰੈਂਟਸ ਦੇ ਵਾਸਤੇ ਤੁਹਾਡਾ ਕੀ ਮੈਸੇਜ ਹੈ? ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਪੇਰੈਂਟਸ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਾਡੀ ਜਿਵੇਂ ਮਹਿੰਗੀ ਸਾਹਿਬ ਨਾਲ ਗੱਲ ਹੋ ਚੁੱਕੀ ਹੈ ਔਰ ਮੋਸਟਲੀ ਜੋ ਅਸੀਂ ਇੱਥੇ ਆ ਕੇ ਦੇਖਿਆ ਕਿ ਇੱਕ ਰਿਊਮਰ ਹੈ, ਕਿਉਂਕਿ ਸਕੂਲ 'ਚ ਪ੍ਰਿੰਸੀਪਲ ਸਾਹਿਬ ਆਪ ਹੀ ਬੱਚਿਆਂ ਨੂੰ ਸਪੋਰਟ ਕਰ ਰਹੇ ਹਨ ਪਗੜੀ ਸਿਖਾਉਣ ਲਈ। ਜਿਹਨੂੰ ਪਗੜੀ ਨਹੀਂ ਆਉਂਦੀ, ਉਹਨੂੰ ਪਗੜੀ ਸਕੂਲ ਸਿਖਾ ਰਹੇ ਨੇ ਔਰ ਦਮਾਲਾ ਵੀ ਸਿਖਾ ਰਹੇ ਨੇ ਇੱਥੇ ਕਿ ਬਈ ਜਿਹੜੇ ਬੱਚੇ ਦਮਾਲਾ ਬੰਨ੍ਹਣ, ਉਹ ਬੱਚੇ ਦਮਾਲਾ ਵੀ ਬੰਨਣ। ਬਾਕੀ ਰਹੀ ਪਰਨੇ ਦੀ ਗੱਲ, ਪਰਨਾ ਇਹ ਸੀ ਕਿ ਪਰਨਾ ਐਜ਼ ਏ ਕਨਫਿਊਜ਼ਨ ਸੀ ਕਿ ਪਰਨਾ ਅਸੀਂ ਕਲੀਅਰ ਕਰਤਾ ਕਿ ਜੋ ਛੋਟਾ ਪਰਗਾ ਅਹ ਪਰਨਾ ਜੋ ਹੁੰਦਾ ਹੈ, ਆਪਣਾ ਇੱਕ ਮੀਟਰ ਜਾਂ ਦੋ ਮੀਟਰ, ਉਹ ਸਕੂਲ 'ਚ ਬਿਲਕੁਲ ਵੀ ਅਲਾਉ ਨਹੀਂ ਕੀਤਾ ਜਾਏਗਾ। ਔਰ ਡੱਬ ਕਪੜ ਜੋ ਜੀਆਂ ਡਰਾਈਵਰ ਬੰਦੇ ਪਰਨਾ, ਉਹ ਬਿਲਕੁਲ ਵੀ ਅਲਾਉ ਨਹੀਂ ਹੈ। ਆਹ ਜਿਹੜਾ ਮੈਸੇਜ ਹੈ, ਪੂਰਾ ਜੇ ਐਂਡ ਕੇ, ਪੰਜਾਬ ਵੀ ਜਾ ਰਿਹਾ ਹੈ, ਕਿਉਂਕਿ ਵਰਲਡ ਵਾਈਡ ਜਿਹੜੀ ਸਾਡਾ ਇਹ ਚੈਨਲ ਚੱਲਦੇ ਹਨ। ਔਰ ਦੂਜੀ ਗੱਲ ਇਹ ਕਿ ਅਸੀਂ ਪੇਰੈਂਟਸ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਜੋ ਸਕੂਲ ਦਾ ਡਰੈਸ ਕੋਡ ਹੈ, ਉਸੇ ਡਰੈਸ ਕੋਡ ਹੀ ਸਕੂਲ ਭੇਜਣ ਔਰ ਨਾ ਕਿ ਆਪਣੇ ਬੱਚੇ ਨੂੰ ਛੋਟੀ ਪਟਕੀ ਜਾਂ ਕੋਈ। ਨਾਲ ਹੀ ਇੱਕ ਅਪੀਲ ਇਹ ਹੈ ਕਿ ਆਪਣੇ ਬੱਚਿਆਂ ਨੂੰ ਸਕੂਲ ਅਗਰ ਭੇਜਾਂਗੇ, ਵੈਲ ਡਰੈਸ ਅਪ, ਔਰ ਆਪਣੇ ਬੱਚੇ ਨੂੰ ਕਦੇ ਵੀ ਜਿਹੜੀ ਪਿੱਛੇ ਬੱਚੇ ਅੱਜਕੱਲ੍ਹ ਜੂੜੀ ਕਰਕੇ ਘੁੰਮਦੇ ਹਨ, ਘਰ ਵੀ ਕਰਦੇ ਹਨ, ਉਹ ਕਿਤੇ ਵੀ ਸਕੂਲ ਵਿੱਚ ਅਲਾਉ ਨਹੀਂ ਕੀਤੀ ਜਾਏਗੀ ਔਰ ਨਾ ਹੀ ਉਹਨਾਂ ਨੂੰ ਸਕੂਲ ਦੇ ਗੇਟ ਦੇ ਅੰਦਰ ਉਹ ਐਂਟਰੀ ਕੀਤੀ ਜਾਏਗੀ ਅਗਰ ਜੂੜੀ ਕਰਕੇ ਆਉਂਦੇ। ਸੋ ਅਸੀਂ ਬ- ਆਪਣੇ ਪੇਰੈਂਟਸ ਨੂੰ ਖਾਸ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਸੋਹਣੀ ਦਸਤਾਰਾਂ ਸਜਾ ਕੇ ਸਕੂਲ ਵਿੱਚ ਭੇਜੋ ਔਰ ਵੈਲ ਐਜੂਕੇਸ਼ਨ ਔਰ ਵੈਲ ਡਿਸਪਲਿਨ ਉਹ ਆ ਕੇ ਸਕੂਲ ਵਿੱਚ ਸਿੱਖਣ। ਅਸੀਂ ਮਹਿੰਦੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪੂਰੇ ਸਿੱਖ ਨੌਜਵਾਨ ਸਭਾ, ਸਿੱਬਲ ਕੈਂਪ, ਸਰਪੰਚ ਸਾਹਿਬ, ਸਾਡੇ ਚੱਠੇ ਤੋਂ ਸਰਪੰਚ ਸਾਹਿਬ ਆਏ, ਅਸੀਂ ਉਹਨਾਂ ਵੱਲੋਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਆਪਣਾ ਕੀਮਤੀ ਉਹ ਸਮਾਂ ਕੱਢ ਕੇ ਆਏ ਹਨ। ਮਹਿੰਗੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਸਕੂਲ 'ਚ ਆਪਣਾ ਡਿਸਪਲਿਨ ਚਲਾਇਆ ਹੋਇਆ ਹੈ। ਅੱਗੇ ਵੀ ਆਸ ਕਰਦੇ ਹਾਂ ਉਹ ਇਦਾਂ ਹੀ ਇਹ ਡਿਸਪਲਿਨ ਬਰਕਰਾਰ ਰੱਖਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਉਹ ਸ਼ਿਕਸ਼ਾ ਨਿਕੇਤਨ ਸ਼ਿਕਸ਼ਾ ਨਿਕੇਤਨ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਅਸੀਂ ਇਸ ਵੇਲੇ ਖੜੇ ਹਾਂ ਔਰ ਇੱਥੇ ਦੀ ਮੈਨੇਜਮੈਂਟ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਗੱਲ ਹੋ ਚੁੱਕੀ ਹੈ, ਪ੍ਰਿੰਸੀਪਲ ਮਹਿੰਗੀ ਸਾਹਿਬ ਦੇ ਨਾਲ ਵੀ ਗੱਲ ਹੋ ਚੁੱਕੀ ਹੈ ਔਰ ਇਹ ਸਾਰੀ ਗੱਲਬਾਤ ਤੋਂ ਸਿੱਟਾ ਇਹੀ ਨਿਕਲਦਾ ਹੈ ਕਿ ਜੋ ਤਿੰਨ ਤਰ੍ਹਾਂ ਦੀ ਦਸਤਾਰ ਔਰ ਇੱਕ ਛੋਟਾ ਪਟਕਾ ਜਿਹੜਾ ਹੈ, ਉਹ ਲਗਭਗ ਹਰ ਇੱਕ ਸਕੂਲ ਦੇ ਵਿੱਚ ਅਲਾਉ ਕੀਤਾ ਜਾਂਦਾ ਹੈ। ਔਰ ਇਸ ਸਕੂਲ ਨੇ ਵੀ ਅ, ਜੋ ਸ਼ਿਕਸ਼ਾ ਨਿਕੇਤਨ ਸੀਨੀਅਰ ਹਾਇਰ ਸੈਕੰਡਰੀ ਸਕੂਲ ਜਿਹੜਾ ਹੈ, ਸੀਨੀਅਰ ਸੈਕੰਡਰੀ ਸਕੂਲ ਜੋ ਹੈ, ਇਹ ਜੀਵਨ ਨਗਰ ਜੰਮੂ ਦੇ ਵਿੱਚ ਹੈ। ਇੱਕ ਇਸ਼ੂ ਜੋ ਬਣਿਆ ਸੀ, ਲੇਕਿਨ ਉਸ ਇਸ਼ੂ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਮੈਨੇਜਮੈਂਟ ਦੇ ਨਾਲ ਮਿਲ ਕੇ ਜੋ ਅ, ਸਾਡੇ ਪਤਵੰਤੇ ਸੱਜਣ ਇੱਥੇ ਆਏ ਸੀ, ਉਹਨਾਂ ਨੇ ਰਿਜ਼ੋਲਵ ਕੀਤਾ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਹੁਣ ਤਿੰਨ ਤਰ੍ਹਾਂ ਦੀ ਦਸਤਾਰ, ਪੇਰੈਂਟਸ ਨੂੰ ਵੀ ਅਪੀਲ ਹੈ ਕਿ ਉਹ ਤਿੰਨ ਤਰ੍ਹਾਂ ਦੀ ਦਸਤਾਰ ਜਿਹੜੀ ਹੈ, ਉਹ ਆਪਣੇ ਬੱਚਿਆਂ ਨੂੰ ਬੰਨ੍ਹ ਕੇ ਭੇਜੋ, ਨਾ ਕਿ ਛੋਟਾ ਪਰਨਾ ਜਾਂ ਘਰ ਬਣ- ਘਰ ਘੁੰਮਣ ਵਾਲਾ ਪਰਨਾ ਜਾਂ ਫਿਰ ਉਹ ਟੋਪੀ ਜਿਹੀ ਪਾ ਕੇ ਜਿਹੜੀ ਹੈ, ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੱਪੜਾ ਸਿਰ ਤੇ ਲਪੇਟ ਕੇ ਨਾ ਭੇਜਿਆ ਜਾਵੇ। ਸਿਰਫ ਤੇ ਸਿਰਫ ਇੱਕ ਜੋ ਦਸਤਾਰ ਹੈ ਲੜਾਂ ਵਾਲੀ, ਇੱਕ ਜੋ ਅ, ਗੋਲ ਦਸਤਾਰ ਹੈ ਜਿਸ ਤਰ੍ਹਾਂ ਇਹ ਵੀਰ ਜੀ ਨੇ ਬੰਨ੍ਹੀ ਹੋਈ ਹੈ, ਔਰ ਇੱਕ ਜੋ ਹੈ ਦੁਮਾਲਾ। ਮੈਂ ਦੱਸਾਂਗਾ ਕਿ ਇਹ ਵੀਰ ਨੇ ਦੁਮਾਲਾ ਬੰਨ੍ਹਿਆ ਹੋਇਆ ਹੈ, ਇਹ ਵੀ ਦਿਖਾ ਦਿਓ। ਇਹ ਸਿਰਫ ਤਿੰਨ ਤਰ੍ਹਾਂ ਦੀਆਂ ਦਸਤਾਰਾਂ ਜਿਹੜੀਆਂ ਹਨ, ਉਹ ਲਗਭਗ ਸਾਰੇ ਹੀ ਸਕੂਲਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹੋ ਹੀ ਤਿੰਨ ਤਰ੍ਹਾਂ ਦੀਆਂ ਦਸਤਾਰਾਂ ਜਿਹੜੀਆਂ ਤੁਸੀਂ ਅਲਾਉ ਕਰੋ ਤਾਂ ਕਿ ਕਿਸੇ ਵੀ ਸਕੂਲ ਦੇ ਡਿਸਪਲਿਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਾ ਆਏ, ਕਿਉਂਕਿ ਸਕੂਲ ਜਿਹੜਾ ਹੈ ਉਹ ਇੱਕ ਐਜੂਕੇਸ਼ਨ ਅਦਾਰਾ ਹੁੰਦਾ ਹੈ, ਉਹ ਵਿੱਦਿਆ ਸਿੱਖਣ ਦੇ ਲਈ ਹੁੰਦਾ ਹੈ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਅ, ਤੋ ਇਸ ਵੇਲੇ ਸਾਡੇ ਨਾਲ ਇੱਕ ਵੀਰ ਜਿਹੜੇ ਕਿ ਇਸੇ ਸ਼ਿਕਸ਼ਾ ਨਿਕੇਤਨ ਸੀਨੀਅਰ ਸੈਕੰਡਰੀ ਸਕੂਲ ਦੇ EMPLOYEE ਵੀ ਹਨ, ਉਹ ਵੀ ਜੁੜੇ ਨੇ ਔਰ ਉਹ ਅ, ਤੁਸੀਂ ਦੇਖ ਰਹੇ ਹੋ ਕਿ ਸਾਬਤ ਸੂਰਤ ਦਸਤਾਰ ਸਿਰਾਂ ਨੇ ਔਰ ਅਪੀਲ ਕਰਨਾ ਚਾਹੁੰਦੇ ਨੇ ਜਿਹੜੇ ਬੱਚੇ ਨੇ ਉਹਨਾਂ ਦੇ ਪੇਰੈਂਟਸ ਨੂੰ, ਖਾਸ ਕਰਕੇ ਸਿਰਫ ਇਸੀ ਸਕੂਲ ਦੇ ਨਹੀਂ, ਹਰ ਇੱਕ ਸਕੂਲ ਦੇ ਬੱਚਿਆਂ ਨੂੰ ਜਿਹੜੀ ਹੈ ਉਹ ਅਪੀਲ ਕਰਨਾ ਚਾਹੁੰਦੇ ਨੇ। ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਵਿਕਰਮਜੀਤ ਸਿੰਘ ਹੈ।
ਜੀ ਵੀਰ ਜੀ।
ਅੱਠ ਸਾਲ ਹੋ ਗਏ ਮੈਨੂੰ ਇੱਥੇ, ਮੈਂ ਐਜ਼ ਅ ਫਿਜ਼ਿਕਸ ਲੈਕਚਰਰ ਇੱਥੇ ਹਾਂ, ਇਲੈਵਨ ਟਵੈਲਥ ਨੂੰ ਡੀਲ ਕਰਦਾ।
ਗੁੱਡ।
ਮੈਨੂੰ ਦਮਾਲਾ ਸਜਾਉਂਦਾ ਮੈਨੂੰ ਲੱਗਦਾ ਹੈ ਕਿ ਸਤਾਰਾਂ ਅਠਾਰਾਂ ਸਾਲ ਹੋ ਗਏ ਔਰ ਇੱਥੇ ਮੈਂ ਦਮਾਲਾ ਸਜਾ ਕੇ ਹੀ ਆਂਦਾ ਅੱਠ ਸਾਲ ਔਰ ਇਸ ਤਰ੍ਹਾਂ ਦਾ ਕੋਈ ਵਿਤਕਰਤਾ ਨਹੀਂ ਹੈ ਇੱਥੇ। ਮੈਨੂੰ ਲੱਗਦਾ ਬਾਹਰ ਜਾ ਕੇ ਬੱਚਿਆਂ ਨੇ ਮਿਸਲੀਡ ਕੀਤਾ ਹੈ ਜਾ ਕੇ ਨਾ ਯੂਥ ਨੂੰ। ਪੇਰੈਂਟਸ ਨੂੰ ਇਹ ਅਪੀਲ ਹੈ ਕਿ ਤੁਹਾਨੂੰ ਕਦੇ ਵੀ ਲੱਗਦਾ ਹੈ ਕਿ ਸਾਡੀ ਤਰਫੋਂ ਕੋਈ ਪ੍ਰੋਬਲਮ ਹੈ ਤੇ ਪਲੀਜ਼ ਸਾਨੂੰ ਕੰਟੈਕਟ ਕਰਨ।
ਜੀ
ਤੁਸੀਂ ਸਕੂਲ ਵਿੱਚ ਆਓ, ਵਿਜ਼ਿਟ ਕਰੋ, ਸਾਨੂੰ ਪੁੱਛੋ ਕਿ ਕਿ ਇਸ ਤਰ੍ਹਾਂ ਦਾ ਕੁਝ ਮਿਸਲੀਡ ਤੇ ਨਹੀਂ ਹੋ ਰਿਹਾ ਕਿ ਬੱਚੇ ਸਾਨੂੰ ਸੱਚ ਵੀ ਕਹਿ ਰਹੇ ਨੇ ਕਿ ਨਹੀਂ, ਕਿਉਂਕਿ ਬੱਚਾ ਜਿਹੜਾ ਗਿਆਰ੍ਹਵੀਂ ਬਾਰ੍ਹਵੀਂ ਦਾ ਉਹ ਥੋੜਾ ਜਿਹਾ ਕਿ ਭਰਮ ਵਿੱਚ ਪਾਉਂਦਾ ਨਾ, ਉਹ ਤੁਹਾਨੂੰ ਮਿਸਲੀਡ ਕਰਦਾ ਹੈ।
ਜੀ ਜੀ ਬਿਲਕੁਲ ਬਿਲਕੁਲ ਜੀ।
ਮੇਰੀ ਬਸ ਇਹੀ ਹੈ ਉਹਨਾਂ ਤੋਂ ਗੁਜ਼ਾਰਿਸ਼।
ਔਰ ਜਿਸ ਤਰ੍ਹਾਂ ਕਿ ਪੇਰੈਂਟਸ ਨੂੰ ਅਸੀਂ ਵੀ ਦੱਸ ਦਈਏ ਕਿ ਵੀਰ ਜੀ ਵੀ ਦੱਸ ਰਹੇ ਸੀ ਮੈਨੂੰ ਪਹਿਲਾਂ ਕਿ ਇਹ ਸਕੂਲ ਦੇ ਵਿੱਚ ਵੀ ਦਸਤਾਰ ਸਿਖਾਈ ਜਾਂਦੀ ਹੈ ਅਗਰ।
ਸਿਖਾਈ ਜਾ- ਇੱਥੇ ਕੰਪੀਟੀਸ਼ਨ ਹੁੰਦਾ ਹੈ, ਸਾਲ ਵਿੱਚ ਦੋ ਵਾਰੀ ਕੰਪੀਟੀਸ਼ਨ ਹੁੰਦਾ ਹੈ।
ਜੀ ਜੀ ਜੀ
ਈਵਨ ਕੱਲ ਵੀ ਸਾਡੇ ਇੱਥੇ ਕਲਾਸ ਲੱਗੀ ਹੈ ਜਿੱਥੇ ਬੱਚੇ ਜਿਹੜੇ ਹਨ, ਜਿਨ੍ਹਾਂ ਨੂੰ ਬੰਨਣ ਦਾ ਚਾਅ, ਜਿਨ੍ਹਾਂ ਨੂੰ ਆਂਦੀ ਨਹੀਂ ਹੈ, ਉਹਨਾਂ ਨੂੰ ਸਿਖਾਇਆ ਜਾ ਰਿਹਾ ਹੈ।
ਠੀਕ
ਸਾਡੇ ਕੋਲ ਵੀਡੀਓਜ਼ ਵੀ ਹਨ, ਅਸੀਂ ਸੋਸ਼ਲ ਮੀਡੀਆ ਤੇ ਵੀ ਪਾਉਣ ਵਾਸਤੇ ਤਿਆਰ ਹੈ।
ਜੀ ਜੀ ਕੋਈ ਇਸ਼ੂ ਨਹੀਂ ਹੈ।
ਸਾਡਾ ਸਾਡਾ ਕੀ ਕਹਿੰਦਾ ਸ਼ਿਕਸ਼ਾ ਨਿਕੇਤਨ ਤੇ ਨਾਂ ਤੋਂ ਚੈਨਲ ਵੈਸੇ ਹੀ ਚੱਲ ਰਿਹਾ ਹੈ ਤੇ ਅਸੀਂ ਕੋਸ਼ਿਸ਼ ਕਰਕੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ।
ਅੱਛਾ, ਠੀਕ ਹੈ। ਤੋ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਕਿ ਵੀਰ ਜੀ ਨੇ ਵੀ ਦੱਸ ਦਿੱਤਾ ਹੈ ਕਿ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ, ਬਟ ਜੋ ਪ੍ਰਿੰਸੀਪਲ ਮਹਿੰਗੀ ਸਰ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਉਹਨਾਂ ਨੂੰ ਅਸੀਂ ਚਾਰ ਤਰ੍ਹਾਂ ਦੀ ਦਸਤਾਰ, ਇੱਕ ਪਟਕਾ ਤੇ ਤਿੰਨ ਤਰ੍ਹਾਂ ਦੀ ਦਸਤਾਰ ਜਿਹੜੀ ਹੈ ਉਹਨਾਂ ਨੇ ਮੰਨਿਆ ਹੈ ਔਰ ਕਿ ਉਹ ਇਸ ਸਕੂਲ ਦੇ ਵਿੱਚ ਪਹਿਲਾਂ ਵੀ ਅਲਾਉ ਕਰਦੇ ਸੀ ਔਰ ਆਉਣ ਵਾਲੇ ਸਮੇਂ 'ਚ ਵੀ ਕਰਨਗੇ। ਉਮੀਦ ਕਰਦੇ ਹਾਂ ਕਿ ਸਾਰੇ ਹੀ ਸਕੂਲ ਜਿਹੜਾ ਹੈ ਉਹ ਇਸੇ ਤਰ੍ਹਾਂ ਜਿਹੜਾ ਅਲਾਉ ਕਰਨਗੇ ਇਸ ਤਰ੍ਹਾਂ ਦੀਆਂ ਦਸਤਾਰਾਂ ਨੂੰ ਔਰ ਹਰ ਇੱਕ ਕਮਿਊਨਿਟੀ ਦਾ, ਚਾਹੇ ਉਹ ਸਿੱਖ ਹਨ, ਚਾਹੇ ਉਹ ਹਿੰਦੂ ਹਨ, ਚਾਹੇ ਮੁਸਲਿਮ, ਈਸਾਈ ਹਨ, ਸਾਰਿਆਂ ਦੀ ਕਮਿਊਨਿਟੀ ਦੇ ਸਾਰਿਆਂ ਦੇ ਜਿਹੜੇ ਸੈਂਟੀਮੈਂਟਸ ਹਨ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੀ ਜਿਹੜੀ ਹੈ ਦੇਖ ਰੇਖ ਕਰਨਗੇ ਤਾਂ ਕਿ ਕਿਸੇ ਦੇ ਇਮੋਸ਼ਨਸ ਨੂੰ ਨਾ ਭੜਕਾਇਆ ਜਾ ਸਕੇ। ਕਿਉਂਕਿ ਵਿੱਦਿਆ ਨੂੰ ਵਿਚਾਰੋਗੇ, ਵਿੱਦਿਆ ਨੂੰ ਪੜ੍ਹੋਗੇ ਤਾਂ ਹੀ ਤੁਸੀਂ ਕੋਈ ਪਰਉਪਕਾਰ ਕਰਨ ਜੋਗੇ ਹੋਵੋਗੇ। ਜੇ ਇਨਸਾਨੀਅਤ ਨੂੰ ਕਾਇਮ ਰੱਖਣਾ ਹੈ, ਇਨਸਾਨੀਅਤ ਨੂੰ ਜਿੰਦਾ ਰੱਖਣਾ ਹੈ ਤੇ ਦਸਤਾਰ ਦੀ ਡਿਗਨਿਟੀ ਨੂੰ, ਦਸਤਾਰ ਦੀ ਇੱਜ਼ਤ ਨੂੰ ਵੀ ਕਾਇਮ ਰੱਖਣਾ ਪਵੇਗਾ। ਉਹ ਸਾਰੇ ਹੀ ਜੋ ਸਕੂਲ ਪ੍ਰਸ਼ਾਸਨ ਹੈ, ਅਸੀਂ ਉਸ ਸਕੂਲ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ। ਕੋਸ਼ਿਸ਼ ਕਰਾਂਗਾ ਕਿ ਮੈਂ ਮਹਿੰਗੀ ਸਾਹਿਬ ਦੇ ਨਾਲ ਵੀ ਗੱਲ ਕਰਾਂ। ਸਾਡੇ ਨਾਲ ਪ੍ਰਿੰਸੀਪਲ ਮਹਿੰਗੀ ਜੀ ਜੁੜੇ ਨੇ। ਮਹਿੰਗੀ ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਗੱਲ ਬੜੇ ਅੱਛੇ ਤਰੀਕੇ ਦੇ ਨਾਲ ਸੁਣੀ ਔਰ ਰੱਖੀ ਵੀ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਸਿਰਫ ਤੁਹਾਡਾ ਸਕੂਲ ਹੀ ਨਹੀਂ ਹੈ, ਤੁਹਾਡੇ ਸਕੂਲ ਦੇ ਰਾਹੀਂ ਪੂਰੇ ਜੇ ਐਂਡ ਕੇ ਦੇ ਸਕੂਲਾਂ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਗਿਆ ਹੈ ਕਿ ਸਿਰਫ ਇਹੋ ਹੀ ਤਿੰਨ ਤਰ੍ਹਾਂ ਦੀ ਦਸਤਾਰ ਜਿਹੜੀ ਹੈ ਔਰ ਇੱਕ ਛੋਟਾ ਪਟਕਾ ਜਿਹੜਾ ਹੈ ਉਹ ਅਲਾਉ ਕੀਤਾ ਜਾਵੇਗਾ, ਕੋਈ ਛੋਟਾ ਪਟਕਾ ਕੋਈ ਉਹ ਨਹੀਂ ਕੀਤਾ ਜਾਵੇਗਾ। ਤੁਸੀਂ ਕੁਝ ਪੇਰੈਂਟਸ ਨੂੰ ਅਪੀਲ ਕਰਨਾ ਚਾਹੋ ਜਾਂ ਸੰਗਤ ਨੂੰ ਅਪੀਲ ਕਰਨਾ ਚਾਹੋ ਤਾਂ ਕਰ ਸਕਦੇ ਹੋ।
मैं सर अपील नहीं, मैं उनसे एक रिक्वेस्ट करना चाहता हूँ। वो हमारे रिस्पेक्टेबल होते हैं, parents always respectable for us.
ਜੀ, thank you.
हम ये चाहते हैं कि जब भी पेरेंट्स अपने बच्चे को घर से भेजते हैं, अभी जैसे आपके हमारे एक साथी ने कहा कि वो पहले बच्चे का पूरा ड्रेस देखें कि जैसे वो अपने फंक्शन में बच्चे को लेते हैं ना, उस समय फंक्शन में बच्चा जो तैयार होता है और जब वो स्कूल भेजते हैं उसमें बड़ा फर्क मुझे दिखता है।
ਬਿਲਕੁਲ। ਹੂੰ ਬਿਲਕੁਲ।
यूनिफॉर्म गंदी है, गंदी है, बूट कभी सिर्फ कपड़े से साफ करना है, बूट साफ हो जाएगा। नहीं, बच्चे इसे कराते हैं। ये मैं थोड़ी रिक्वेस्ट करना चाहता हूं उनसे कि जब बच्चे को आप फंक्शन में लेते हो, उस समय आपके साथ चलता है तो आपको अच्छा लगता है कि मेरा बच्चा अच्छा लगे। तो इस तरह बच्चा जब मेरे पास भेजते हो, मुझे भी अच्छा लगना चाहिए कि वो मेरे साथ
ਤੁਹਾਨੂੰ ਮਾਣ ਮਹਿਸੂਸ ਹੁੰਦਾ ਜਦੋਂ ਤੁਸੀਂ ਸਿੱਖ ਬੱਚੇ ਦਸਤਾਰਾਂ ਸਜਾਈਆਂ ਹੋਈਆਂ ਤੁਹਾਡੇ?
सर, हम दस्तार में बच्चा इतना प्यारा लगता है। कल मैं जब उनका देख रहा था, मैं डांस रूम में गया था, क्योंकि बड़े बड़े शीशे लगे हुए हैं। जिन बच्चों को बांधने आ रही थी, वो छोटे बच्चे, थर्ड फोर्थ के बच्चे ना, उनको सिखा रहे थे और बच्चे बड़े शौक से सीख रहे थे। और जब वो दस्तार डाल के बाहर निकले ना, ਮੈਂ ਪੁੱਤਰ ਹੁਣ ਤੂੰ ਦੇਖ ਆਪਣੀ ਸ਼ਕਲ ਤੇ ਪਹਿਲੇ ਦੇਖ ਤੂੰ ਸ਼ਕਲ।
ਤੋ ਤੁਸੀਂ ਦੇਖਿਆ ਕਿ ਇਸ ਵੇਲੇ ਅ, ਜੋ ਪ੍ਰਿੰਸੀਪਲ ਸਰ ਹਨ, ਉਹ ਵੀ ਇਹ ਕਹਿ ਰਹੇ ਨੇ ਕਿ ਇਹ ਜੋ ਦਸਤਾਰ ਹੈ, ਦਸਤਾਰ ਇੱਕ ਮਾਨ ਹੈ, ਇੱਜ਼ਤ ਰੱਖਣੀ ਹੀ ਪਏਗੀ ਇਹਦੀ।
ਹੁੰਦਾ ਹੈ ਸਰ। ਇਹ ਦਸਤਾਰ
ਔਰ ਇਹਨਾਂ ਦੇ EMPLOYE ਜੀ ਜੀ
बच्चा जब शरीर सिर के ऊपर वो पगड़ी या जैसे आपने डाली ये रखता है ना, उसके अंदर कोई रिस्पॉन्सिबिलिटी आती है कि मेरे से गलत काम कोई नहीं होना चाहिए।
ਬਿਲਕੁਲ ਤੋ ਇਸ ਗੱਲ ਦਾ ਅਸੀਂ ਜਿਹੜਾ ਹੈ ਸ਼ਿਕਸ਼- ਅ, ਸ਼ਿ- ਸ਼ਿਕਸ਼ਾ ਨਿਕੇਤਨ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਰ ਔਰ ਪੂਰੇ ਸਟਾਫ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਪੂਰੀ ਕਮਿਊਨਿਟੀ ਦੀ ਇੱਕ ਅੱਛੇ ਤਰੀਕੇ ਦੇ ਨਾਲ ਗੱਲ ਸੁਣੀ ਔਰ ਗੱਲ ਸੁਣ ਕੇ ਉਸ ਇਸ਼ੂ ਨੂੰ ਰਿਜ਼ੋਲਵ ਕੀਤਾ, ਨਾ ਕਿ ਸਿਰਫ ਤੇ ਸਿਰਫ ਰਫਾ ਦਫਾ ਕੀਤਾ। ਬੜਾ ਅੱਛਾ ਲੱਗਿਆ ਅ, ਆਪ ਜੀ ਦੇ ਨਾਲ ਗੱਲਬਾਤ ਕਰਕੇ, ਮਿਲ ਕੇ। ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਤੁਸੀਂ ਹਰ ਇੱਕ ਕਮਿਊਨਿਟੀ ਦੇ ਨਾਲ ਰਲ ਕੇ ਚੱਲੋਗੇ।
आप हर हर पेरेंट्स को मेरी तरफ से आप अपील करो बेशक कि बच्चे हमें कोऑपरेट करो।
ਬਿਲਕੁਲ।
क्योंकि जितने हम संस्कार घर से बच्चा ले सकता ना, शायद मैं इंस्टीट्यूशन में इतने संस्कार उसको वैल्यूज नहीं दे सकता।
ਬਿਲਕੁਲ
मैं एजुकेशन के साथ वैल्यूज देता हूं, पर जो घर से वैल्यूज मिलेगी ना बच्चे को, वो बेशकीमती होती है।
ਤੋ ਜਿਵੇਂ ਕਿ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਲਿਖਿਆ ਹੈ ਕਿ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਮੈਂ ਇਸ ਪੰਕਤੀ, ਇਸ ਕੋਟ ਨੂੰ ਬਾਰ-ਬਾਰ ਇਸ ਕਰਕੇ ਦੁਹਰਾ ਰਿਹਾ ਕਿ ਵਿੱਦਿਆ ਨੂੰ ਤੁਸੀਂ ਜਦ ਤੱਕ ਅਪਣਾਓਗੇ ਨਹੀਂ, ਤਦ ਤੱਕ ਤੁਸੀਂ ਪਰਉਪਕਾਰੀ ਯਾਨੀ ਇਨਸਾਨੀਅਤ ਦੇ ਵਿੱਚ ਨਹੀਂ ਪਹੁੰਚ ਸਕਦੇ। ਇਨਸਾਨ ਬਣਨ ਵਾਸਤੇ ਤੁਹਾਨੂੰ ਵਿੱਦਿਆ ਲੈਣੀ ਪਵੇਗੀ, ਵਿੱਦਿਆ ਵਿਚਾਰਨੀ ਪਵੇਗੀ।
Discipline ਵੀ ਲੈਣਾ ਪਵੇਗਾ।
ਡਿਸਪਲਿਨ ਜਿਹੜਾ ਹੈ ਉਹ ਯੂਨੀਕਨੈਸ ਜਿਹੜੀ ਹੈ, ਯੂਨੀਵਰਸਲ ਟਰੁੱਥ ਹੈ ਇਹ ਕਿ ਤੁਸੀਂ ਡਿਸਪਲਿਨ ਦੇ ਵਿੱਚ ਰਹੋਗੇ ਤਾਂ ਹੀ ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਕਾਇਮ ਰਹੇਗੀ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।
धन्यवाद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ।